50 ਲੱਖ ਦੀ ਫਿਰੋਤੀ ਮੰਗਣ ਵਾਲੇ ਦੋ ਨੌਜਵਾਨਾਂ ਨੂੰ ਮੁਕਸਰ ਪੁਲਿਸ ਨੇ ਕਾਬੂ ਕੀਤਾ ਹੈ ਮੁਖਸਰ ਸਾਹੀ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੋ ਨੌਜਵਾਨਾਂ ਵੱਲੋਂ ਇੱਕ ਵਪਾਰੀ ਨੂੰ ਫੋਨ ਕਰਕੇ 50 ਲੱਖ ਰੁਪਏ ਦੀ ਫਿਰੋਤੀ ਮੰਗਣ ਦੇ ਮਾਮਲੇ ਵਿੱਚ ਕਾਬੂ ਕੀਤਾ ਗਿਆ ਇਸ ਮੌਕੇ ਐਸਐਸਪੀ ਦੇ ਪ੍ਰੈਸ ਕਾਨਫਰੰਸ ਕਰਦੇ ਦੱਸਿਆ ਕਿ ਨੌਜਵਾਨ ਇੱਕ ਵਪਾਰੀ ਤੋਂ 50 ਲੱਖ ਰੁਪਏ ਦੀ ਮੰਗ ਕਰ ਰਹੇ ਸਨ ਇਹਨਾਂ ਦਾ ਕਹਿਣਾ ਹੈ ਕਿ ਜੇਕਰ 50 ਲੱਖ ਰੁਪਏ ਨਹੀਂ ਦੇਵਾਂਗਾ ਤਾਂ ਮੇਰੇ ਬੱਚਿਆਂ ਨੂੰ ਮਾਰ ਦੇਵਾਂਗੇ ਉਹਨਾਂ ਵੱਲੋਂ ਪਰਿਵਾਰ ਨੂੰ ਕਈ ਵਾਰ ਫੋਨ ਕੀਤਾ ਗਿਆ ਪਰਿਵਾਰ ਵੱਲੋਂ ਮੁਖਸਰ ਪੁਲਿਸ ਨਾਲ ਸੰਪਰਕ ਕੀਤਾ ਗਿਆ ਉਹਨਾਂ ਨੂੰ ਕਈ ਫੋਨ ਦੀ ਧਮਕੀ ਆ ਰਹੀਆਂ ਨੇ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਮੁਕਸਰ ਦੇ ਭੁੱਲਰ ਕਲੋਨੀ ਦੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਇੱਕ ਨੌਜਵਾਨ ਵਪਾਰੀ ਦੀ ਦੁਕਾਨ ਤੇ ਕੰਮ ਕਰਦਾ ਸੀ ਉਸ ਨੂੰ ਉਹਨਾਂ ਦਾ ਸਾਰਾ ਕੁਝ ਪਤਾ ਸੀ ਉਹ ਕਿੰਨਾ ਪੈਸਾ ਕਿੱਥੇ ਰੱਖਦੇ ਸਾਰੀ ਜਾਣਕਾਰੀ ਸੀਗੀ ਇਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜੋ ਸਿਟੀ ਮੁਕਸਰ ਅੰਡਰ ਦੀ ਸੁਪਰਵੀਜ਼ਨ ਆਫ SPG ਨੇ ਇੱਕ ਐਕਸਟਰਸ਼ਨ ਰਿੰਗ ਨੂੰ ਬਸਟ ਕੀਤਾ ਹੈ ਇਹਦੇ ਵਿੱਚ ਅਸੀਂ ਦੋ ਮੁਲਜ਼ਮ ਫੜੇ ਹੈ ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਕਸਰ ਸਾਹਿਬ ਦੇ ਉਹਨੂੰ ਫੋਨ ਕਰਕੇ ਉਹਦੇ ਤੋਂ 50 ਲੱਖ ਦੀ ਡਿਮਾਂਡ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ ਅਸੀਂ ਤੁਹਾਡੇ ਬੱਚੇ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨੂੰ ਮਾਰ ਦੇਵਾਂਗੇ ਇਹਨਾਂ ਨੇ ਕਈ ਵਾਰੀ ਉਹਨੂੰ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਾਲੇ ਲਾਈਨ ਤੇ ਨਹੀਂ ਆ ਰਿਹਾ ਇਹ ਉਹਦੇ ਘਰ ਜਾ ਕੇ ਪੱਥਰ ਵੀ ਸੁੱਟ ਗਿਆ ਹੈ ਉਹਦੀ ਖਿੜਕੀ ਦੇ ਵਿੱਚ ਉਸ ਤੋਂ ਬਾਅਦ ਜੋ ਆਪਣਾ ਵਿਕਟਮ ਹੈਗਾ ਉਹਨੇ ਮੈਟਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ ਅਪਰੋਚ ਕਰਨ ਵੇਲੇ ਜਦੋਂ ਸਾਡੇ ਕੋਲ ਆਇਆ ਸਾਡੀ ਸਾਰੀ ਟੀਮ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਵਿੱਚ ਆ ਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦਿਆਂ ਨੂੰ ਫੜਿਆ ਕਾਬੂ ਕੀਤਾ ਇਹ ਜੋ ਹੈ ਕਿ ਅਕਿਊਜ਼ ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ ਜੋ ਇਹਨਾਂ ਨੇ ਮੋਬਾਈਲ ਫੋਨ ਯੂਜ਼ ਕੀਤੇ ਸੀ ਤੇ ਜੋ SIM ਕਾਰਡਸ ਯੂਜ਼ ਹੋਏ ਸੀ ਉਹ ਸਾਰੇ ਕੇ ਸਾਰੇ ਰਿਕਵਰ ਹੋ ਚੁੱਕੇ ਹਨ ਤਿੰਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਕਿ ਇਹ ਵੀ ਚੈੱਕ ਕਰ ਰਹੇ ਸੀ ਕਿ ਇਹਨਾਂ ਦੇ ਕੋਈ ਗੈਂਗਸਟਰ ਲਿੰਕਸ ਹੈਗੇ ਜਾਂ ਨਹੀਂ ਸਰ ਕਿਹੜੀ ਕਾਲ ਕਰਦੇ ਸੀ WhatsApp ਕੋਲ ਜਾਂ ਦੂਸਰੀ ਕੋਈ ਕਿਸੇ ਦੀ ਇਹ ਦੋਨੋਂ ਕਾਲਾਂ ਕਰਦੇ ਸੀ ਜੀ ਨਾਰਮਲ ਕਾਲ ਵੀ ਕਰਦੇ ਹੁੰਦੇ ਸੀ ਤੇ WhatsApp ਕਾਲ ਵੀ ਕਰਦੇ ਸੀ ਇਹਨਾਂ ਦਾ ਬੇਸਿਕਲੀ ਜੋ ਮੋਬਾਈਲ ਸਪਰੈਂਡਰੀਆ ਰਿਆ ਸੀ ਇਹਨਾਂ ਨੇ ਇੱਕ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬੰਦੇ ਦਾ ਲੈ ਕੇ ਉਹਦਾ SIM ਬਦਲ ਕੇ ਨਵੇਂ ਡਿਵਾਈਸ ਵਿੱਚ ਡਾਲ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਵਿਚ ਆਫ ਕਰਕੇ ਇੱਕ ਨਈ ਡਿਵਾਈਸ ਦੇ ਵਿੱਚ ਆਪਣਾ SIM ਪਾ ਦਿੰਦੇ ਨੇ ਕਿੰਨੇ ਬੀਤੀ ਹੈ ਜਿਹੜੇ ਇਹਨਾਂ ਦੇ ਦੋ ਦੋ ਵਿਅਕਤੀ ਹੈਗੇ ਜੋ ਫੜੇ ਗਏ ਤੇ ਦੋਹੀ ਦਾ ਗੈਂਗ ਫੜੇ ਦਾ ਜੋ ਇਨਟੈਰੋਗੇਸ਼ਨ ਹੋਈ ਉਸ ਤੋਂ ਕਲੀਅਰ ਹੋਇਆ ਕਿ ਦੋਹੀ ਸੀਗੇ ਇਹਨਾਂ ਤੋਂ ਹੋਰ ਵੀ ਐਸੀ ਕਲੀਅਰ ਕਰ ਰਹੇ ਕਿ ਜੇ ਕਰੇਗਾ ਨਾ ਕਿਸੇ ਔਰ ਬੰਦੇ ਨੂੰ ਕੋਈ ਟਾਰਗੇਟ ਕੀਤਾ ਹੋਵੇ ਤੇ ਉਹ ਤੋਂ ਪੈਸੇ ਲੈਂਦੇ ਹੁੰਦੇ ਤੇ ਉਹ ਵੀ ਸਾਨੂੰ ਇਨਫੋਰਮੇਸ਼ਨ ਮਿਲ ਗਈ। ਬੈਕਗਰਾਉਂਡ ਕੀ ਹੈ ਜੀ ਇਹ? ਕਿ ਕਿਸ ਤਰ੍ਹਾਂ ਕੀ ਕਰ ਕ੍ਰਾਈਮ ਕਰਨ ਲਈ ਅਟਲ ਨੂੰ ਪਹਿਲਾਂ ਜਾਣਦੀ ਸੀ ਇਹ ਕਲਪਤ। ਹਾਂ ਇਹਨਾਂ ਚੋਂ ਇੱਕ ਬੰਦਾ ਸੀਗਾ ਉਹ ਅਟਲ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰਕੇ ਗਿਆ ਸੀ। ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਕੀਤਾ ਪੈਸੇ ਹੈਗੇ ਜਿਸੀਂ ਮੰਗੀ ਤੇ ਕੁਛ ਨਾ ਕੁਝ ਦੇਣ ਜੋ ਕੀ ਹੋਣੀ। ਤੇ ਇਹਨੇ ਫਿਰ ਜਾ ਕੇ ਨੰਬਰ ਲੇਤਾ ਉਹਨੂੰ ਦੀ ਦੁਕਾਨ ਦੇ ਉੱਤੋਂ। ਫਿਰ ਲੈ ਕੇ ਇਹਨਾਂ ਨੇ ਕਾਲ ਕੀਤੀ ਉਹ ਵੀ ਇਹਨੇ ਕਾਲ ਦੂਜੇ ਬੰਦੇ ਤੋਂ ਕਰਾਈ ਤਾਂ ਕਿ ਇਹਦੀ ਆਪਣੀ ਆਵਾਜ਼ ਉਹ ਜੋ ਵਿਕਤੇ ਮਹਿਗਾ ਪਛਾਣ ਨਾਲ। ਨੇਫਲ ਨਾਲ ਜੋ ਇਹ ਸਿਗਰ ਗੁਰਦੀਪ ਸਿੰਘ ਉਹਨੇ ਕੋਲ ਕੀਤੀ ਸੀ ਤੇ ਉਹਨੇ ਧਮਕਾਇਆ ਜੀ ਲੋਕ ਬੜੇ ਡਰਦੇ ਆ ਜੀ ਕਈ ਵਾਰੀ ਫੋਨ ਵੀ ਆਉਂਦੇ ਆ ਪਰ ਦੱਸਦੇ ਨਹੀਂਗੇ ਪੁਲਿਸ ਨੂੰ ਫਿਰ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜੀ ਇਹ ਕੇਸ ਸਾਨੂੰ ਜੋ ਹੈ 9 ਤਾਰੀਖ 9 ਤਾਰੀਖ ਨੂੰ ਕਾਲ ਆਣੀ ਸ਼ੁਰੂ ਹੋਏ ਸੀ ਸਾਨੂੰ 13 ਤਾਰੀਖ ਨੂੰ ਇਨਫੋਰਮੇਸ਼ਨ ਦਿੱਤੀ ਉਹਨੇ ਜੋ ہمارے ਮਿੱਤੇ ਮੈਗੇ 14 ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜ ਕੇ ਅੰਦਰ ਦੇ ਚੁੱਕੇ ਤੇ ਮੇਰੀ ਸਾਰੇ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਐਕਸਰਸ਼ਨ ਕਾਲ ਆਦੀ ਤੁਸੀਂ ਇਮੀਡੀਏਟਲੀ ਸਾਡੀ ਨੋਟਿਸ ਵਿੱਚ ਲੈ ਕੇ ਆਓ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਜੋ ਬੰਦੇ ਲੋਕਲ ਕਲਪਸ ਹੈਗੇ ਫੜ ਕੇ ਨੂੰ ਅੰਦਰ ਲਈ ਕੋਈ ਹਥਿਆਰ ਵੀ ਬਰਾਮਦ ਹੋਇਆ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਬੋਲੋ ਹਲੇ ਤੱਕ ਕੋਈ ਹਥਿਆਰ ਬਰਾਮਦ ਨਹੀਂ ਮੈਂ ਕਦੀ ਪੁੱਛਗੀ ਚਾਹੀਦੀ ਹੈ ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੈਪਨ ਹੋਣਗੇ ਲੱਭੇ ਵੀ ਰਿਕਵਰ ਹੋਣਗੇ ਤੇ ਦੇਖ ਰਹੇ ਨੇ ਕਿਸੀ ਔਰ ਨੂੰ ਵਿਕਟਿਮ ਬਣਾਇਆ ਹੋਏਗਾ ਉਹ ਵੀ ਫੜਾਇਆ ਜਾਏ ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਲੱਗ ਰਹੇ ਆ ਜਿਵੇਂ ਬੱਚੇ ਦੇ ਪਰਿਵਾਰ ਬਹੁਤ ਰਲੀਵ

ਜ਼िले ਦੇ ਵਿੱਚ ਨਹੀਂ ਜ਼ਿਲੇ ਦੇ ਵਿੱਚ ਮੈਨੂੰ ਪਹਿਲੀ ਇਨਫੋਰਮੇਸ਼ਨ ਆਈ ਸੀ ਜਦੋਂ ਦਾ ਮੈਂ ਐਸਐਸਪੀ ਲੱਗੇ ਆਇਆ ਇਥੇ ਮੈਸੇਜ ਕੀਤਾ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਕਿਹੜੇ ਏਰੀਆ ਦੇ ਕੋਈ ਇਹ ਹੈਗੇ ਬੁੱਲਰ ਕਲੋਨੀ ਦੇ ਰਹਿਣ ਵਾਲੇ ਮੁਖਸਰ ਸਾਹਿਬ ਦੋਨੋਂ ਹੀ ਜੀ ਦੋਨੋਂ ਹੀ ਦੋਨੇ ਸਾਥੀ ਬਸੇ ਨੇ ਨਸ਼ੇ ਨਸ਼ੇ ਨੂੰ ਦੋਨੇ ਸਾਥੀ ਹੈਗੇ ਨਸ਼ੇ ਵਾਲੀ ਗੱਲ ਹਲੇ ਤੱਕ ਸਾਹਮਣੇ ਨਹੀਂ ਆਈ ਹੈ ਵੈਸੇ ਆਪ ਨੂੰ ਕੁਝ ਲਾਉਂਗਾ ਕਿ ਕਿਸ ਕੰਮ ਕਰਦੇ ਨੇ ਵੈਸੇ ਕੰਮ ਕਰਦੇ ਕਿੰਨੀ ਉਮਰ ਇਹਨਾਂ ਦੀ ਹੈਗੀ ਹੈ ਜੀ ਕੋਈ ਪਤਾ ਲੱਗਿਆ ਇਹ ਹੈਗੀ ਹੈ ਬੜੀ 30 35 ਸਾਲ ਦੀ